ਉਹ ਨਹੀਂ ਕਹਿਣਾ ਹੁੰਦਾ ਵੀ ਟ੍ਰੈਫਿਕ।
ਟ੍ਰੈਫਿਕ ਟ੍ਰੈਫਿਕ।
ਟ੍ਰੈਫਿਕ। ਜਮਾ ਕਰਦਾ ਪਾਓ ਹੈ ਪਾਓ।
ਲਾਈਵ ਦੇ ਲਈ।
ਕੋਟੀ ਨਵੀਂ ਲਈ ਆ।
ਮੈਨੂੰ ਸਾਰਿਆਂ ਨਾਲ ਪਹਿਲਾਂ ਹੀ ਇਹੀ ਬੋਲਦੇ ਹੁੰਦੇ ਆ ਵੀ ਤੂੰ ਅੱਜ ਹੀ ਨਵੀਂ ਲਿਆਂਦੀ। ਤੂੰ ਅੱਧੀ ਕਾਹਤੋਂ ਵੀਡੀਓ ਬਣਾਉਣਾ, ਜਿੱਦਾਂ ਮੈਂ ਸੋਹਣੀ ਨਹੀਂ ਲੱਗਦੀ ਹੁੰਦੀ।
ਹੈਂ, ਸੋਹਣੀ ਲੱਗਦੀ, ਫਿਲਟਰ ਲਾਤਾ ਤੇਰੇ ਤੇ ਮੂੰਹ ਤੇ ਮੈਂ ਕੱਲੇ ਤੇ।
ਕਰਦੇ।
ਸਤਿ ਸ੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਗਤ ਤੁਹਾਡੇ ਨਿਊ ਵਲੌਗ ਨਾਲ। ਤੇ ਅੱਜ ਅਸੀਂ ਕਿੱਥੇ ਜਾ ਰਹੇ ਹਾਂ ਆਪਾਂ?
ਵੀਰੋ ਕੀ।
ਅੱਜ ਅਸੀਂ ਰਿਸ਼ਤੇਦਾਰੀ ਜਾ ਰਹੇ ਹਾਂ ਮੇਰੀ ਭੈਣ ਦਾ ਸੰਧਾਰਾ ਲੈ ਕੇ ਲੋਹੜੀ ਦਾ, ਠੀਕ ਆ। ਤੇ ਦਿਖਾਉਂਦੇ ਹਾਂ ਅਸੀਂ ਅੱਗੇ ਕੀ ਬਣਦਾ ਗਾ। ਬਾਕੀ ਇਹੀ ਕੱਪੜੇ ਪਾ ਕੇ ਲੈ ਕੇ ਜਾਊਗਾ ਆਹ, ਠੀਕ ਆ। ਘੰਟਾ ਲਾਤਾ,
ਮੇਰੇ ਵੱਧ ਜਾਣਾ ਬਦਵਾ।
ਮਿੰਟ ਮਾਰ ਬਾਈ, ਇੰਨਾ ਟਾਈਮ ਟੂਮ ਨਹੀਂ ਹੈਗਾ ਮੇਰੇ ਕੋਲੇ।
ਕਾਹਨੂੰ ਹੋਇਆ ਤੁਹਾਡੇ ਦਾ ਕੱਲ੍ਹ ਨੂੰ ਟਾਈਮ, ਤੁਸੀਂ ਤਾਂ ਦਫ਼ਤਰ 'ਚ ਬੈਠਣਾ ਹੁੰਦਾ ਜਾ ਕੇ ਗਾਹਾਂ।
ਦਫ਼ਤਰ 'ਚ ਬੈਠਣਾ, ਮਿੰਟ ਮਾਰ।
ਗਾਹਾਂ ਦੀ
ਪਹਿਲਾਂ 12 ਵਜੇ ਆ ਕੇ ਰੱਖਤੇ।
ਪਟਵਾਰੀ ਲੱਗਾ ਹੋਇਆ ਹੈਗਾ ਵੀ ਉੱਥੇ ਖੜੇ ਹੋਣਗੇ ਕਾਗਜ਼ ਪੱਤਰਾਂ ਨੂੰ ਅਗਲਾ।
ਪਟਵਾਰੀ ਤੂੰ ਕੰਮ ਦੀ ਗੱਲ ਕਰੇਗਾ ਮੇਰੇ ਨਾਲ, ਕੰਮ ਦੀ, ਠੀਕ ਆ। ਮਿੰਟ ਮਾਰ ਮਿੰਟ, ਬਸ ਛੱਡ ਦੇ ਨਾ ਹੁਣ ਇਹਨੂੰ, ਇਹ ਤੇ ਕਿਹੜਾ ਉੱਲੀ ਪੈਂਦੀ ਇਹਨੂੰ। ਦੱਸੋ ਬੰਦਾ ਕੌਣ ਹੋ ਸਕਦਾ ਇਹ? ਟੈਂ ਟੈਂ, ਯੈਲੋ ਯੈਲੋ ਸੂਟ ਪਾ ਲਿਆ, ਰੈੱਡ ਰੈੱਡ ਜੁੱਤੀ ਪਾ ਲਈ, ਪੱਪੇ ਯਾਰ ਕੌਣ ਹੋ ਸਕਦਾ?
ਨਹੀਂ, ਮਹਿਰੂਨ ਕਲਰ ਹੈ ਜੀ।
ਮਹਿਰੂਨ ਕਲਰ ਆ।
ਹੂੰ।
ਬੰਦਾ ਸਾਡਾ ਰੈਡੀ ਹੋ ਰਿਹਾ ਹੈਗਾ, ਹਜੇ ਸੁਰਖੀਆਂ ਬਿੰਦੀਆਂ ਜਿਹੀਆਂ ਲਾਈ ਜਾਂਦਾ ਹੈਗਾ। ਰੈਡੀ ਹੋ ਗਏ ਜੀ? ਹਾਂਜੀ ਹੋ ਗਏ?
ਹੂੰ, ਹਾਂਜੀ, ਹੋ ਗਏ ਜੀ ਰੈਡੀ ਅਸੀਂ ਜੀ।
ਉੱਚੀ ਬੋਲ।
ਅੰਮ੍ਰਿਤ ਸੇਖੋਂ ਜੀ।
ਹਾਂ ਇਹ ਬੋਲੋ, ਵੈਰੀ ਗੁੱਡ, ਵੈਰੀ ਨਾਈਸ। ਦਿਖਾ ਦੀ ਬੰਦਾ ਪਰ ਤੁਹਾਨੂੰ ਦਿਖਾ ਦੀ ਬੰਦਾ। ਡੂਮ ਟੈਂ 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 ਟੈਂ। ਇਹ ਤਾਂ ਬੰਦੇ ਦੀ ਸਮਾਈਲ ਨਹੀਂ ਬੰਦ ਹੋ ਰਹੀ, ਕਿਉਂਕਿ ਖਾਸੀ ਮੁੱਦਤਾਂ ਬਾਅਦ ਤਿਆਰ ਹੋਇਆ ਗਾ ਨਾ, ਤਾਂ ਕਰਕੇ। ਕੀ ਮਹਿਸੂਸ ਹੋ ਰਿਹਾ ਤੈਨੂੰ ਅੱਜ ਤਿਆਰ ਹੋ ਕੇ? ਸੋਹਣੀ ਲੱਗ ਰਹੀ ਆ ਅੱਜ?
ਮੈਨੂੰ ਆਪ ਨੂੰ ਅੱਜ ਲੱਗਦਾ ਵੀ ਹਾਂ ਵੀ ਮੈਂ ਮੈਰਿਡ ਆ।
ਹਾਂ, ਰੰਗ ਕੱਢੇ ਜਾਣ ਤੂੰ, ਰੰਗ ਕੱਢੇ ਇਹਦਾ।
ਅੱਜ ਲੱਗਦਾ। ਹੂੰ।
ਹਾਂ,
ਅੱਜ ਮੈਨੂੰ ਪਤਾ ਲੱਗਦਾ ਵੀ ਮੈਂ ਮੈਰਿਡ ਆ।
ਅੱਜ ਪ੍ਰਿੰਟ ਰੰਗਾ,
ਨਹੀਂ, ਮੈਂ ਹੀ ਰਹਿੰਦੀ ਹੁੰਦੀ ਜਿਵੇਂ ਕੁਮਾਰੀਆਂ ਕੁੜੀਆਂ ਵਾਂਗ।
ਪ੍ਰਿੰਟ ਰੰਗਾ ਸੂਟ ਪਾ ਕੇ ਹਨਾ, ਪਤਾ ਲੱਗ ਰਿਹਾ ਵੀ ਅੱਜ ਵੀ ਹੈਗੀ ਹੈ ਗੱਲਬਾਤ ਕੁਛ ਹਨਾ। ਹੈਂ, ਚਲੋ ਇਹ ਸੂਟਾਂ ਦਾ ਕਮਾਲ ਆ ਉਸਤਾਦ ਜੀ, ਇਹ ਤੇਰਾ ਕਮਾਲ ਨਹੀਂ ਹੈਗਾ ਹੈ।
ਤੁਸੀਂ ਆਪ ਅੱਜ ਮੇਰੇ ਹਸਬੈਂਡ ਲੱਗਦੇ ਨਹੀਂ ਹੈਗੇ।
ਇਹਦਾ ਸੂਟਾਂ ਕਰਕੇ ਰੰਗ ਨੇ। ਆਪਾਂ ਤਾਂ ਬਈ ਉਹੀ ਆ, ਉਹ ਦੇਖ ਆਪਾਂ ਤਾਂ ਉਹੀ ਆ, ਆਪਾਂ ਤਾਂ ਆਮ ਬੰਦੇ ਆਂਗੇ, ਉਹ ਸਾਹਮਣੇ ਬੈਠਾਂਗੇ।
ਅੱਜ ਤੁਸੀਂ ਮੇਰੇ ਅੱਜ ਤੁਸੀਂ ਹਸਬੈਂਡ ਲੱਗਦੇ ਨਹੀਂ ਜੀ।
ਆਪਾਂ ਤਾਂ ਸਿੰਪਲ ਆਂਗੇ, ਆਪਾਂ ਥੋੜੀ ਬਦਲਾਂਗੇ।
ਹੂੰ।
ਆ ਤੂੰ ਬਦਲ ਗਈ, ਬਦਲ ਗਈ ਰੰਗ, ਅੱਜ ਹੀ ਰੰਗ ਬਦਲ ਗਈ ਤੂੰ, ਅੱਜ ਹੀ ਰੰਗ ਬਦਲ ਗਈ।
ਬਦਲੀ ਮੈਂ ਤਾਂ ਹੈਗੀ ਤਾਂ ਉਹੀ ਆ।
ਆਹ ਦੇਖ ਲੈ, ਆਪਾਂ ਤਾਂ ਉਹੀ ਆ ਪਹਿਲਾਂ ਨਾਲ, ਜਿਹੜੇ ਪਹਿਲਾਂ ਪਾ ਕੇ ਆਪਾਂ ਵੀਡੀਓ ਬਣਾਉਂਦੇ ਸੀ, ਅੱਜ ਉਹੀ ਆ।
ਹੈਗੀ ਤਾਂ ਉਹੀ ਆ ਮੈਂ।
ਆਹ ਦੇਖ ਰੰਗ ਬਦਲੀ ਬੈਠੀ ਆ ਭੈਣ ਦੀ, ਕੀ ਕਰੂਗਾ।
ਮੈਂ ਵੀ ਉਹੀ ਆ, ਉਹੀ ਆ।
ਹਾਂ ਹੈਂ,
ਹਾਂ, ਅੱਜ ਰਿਸ਼ਤੇਦਾਰੀ 'ਚ ਜਾਣਾ ਫਿਰ ਤਾਂ ਕਰਕੇ।
ਕੋਲ ਜਾਣਾ ਗਾ। ਤਾਂ ਕਰਕੇ ਤਿਆਰ ਹੋਣਾ ਆ। ਮੈਂ ਤਾਂ ਉਹੀ ਆ, ਦੇਖਾਂ ਆਦੀ ਪਹਿਚਾਣ ਨਾ ਛੱਡੋ।
ਫਿਰ ਮੈਂ ਤਾਂ ਪਹਿਲੀ ਵਾਰ ਜਾ ਰਹੀ ਹਾਂ ਜੀ, ਤੁਸੀਂ ਤਾਂ ਹੁਣ
ਪਹਿਲੀ ਵਾਰ ਕਹਿੰਦੇ, ਤੀਜੀ ਚੌਥੀ ਵਾਰ ਜਾਂਦੀ ਆ ਤੂੰ ਇਹ।
ਸੰਧਾਰਾ ਦੇਣ ਪਹਿਲੀ ਵਾਰ ਜਾਂਦੀ ਹਾਂ।
ਹੂੰ।
ਦੂਜੇ ਸਿਰੇ ਉੱਥੇ ਪਤਾ ਆਂਢਣਾ ਗਵਾਂਢਣਾ ਇਹ ਕਹਿ ਦੇਣਗੀਆਂ ਵੀ ਆ ਮਣ ਦੀ ਨਾ ਭਰਜਾਈ ਕਹੇ ਜਿਹੇ ਕੱਪੜੇ ਪਾ ਕੇ ਲਿਆਈ ਆ।
ਓਏ ਹੋਏ ਓਏ, ਤਾਂ ਹੀ ਅੱਜ ਤਾਂ ਹੀ ਅੱਜ
ਉਹ ਤਾਂ ਐਕਟਰ ਨਹੀਂ ਬਣ ਲਈ ਆ।
ਆ ਲੈਕਸੀ, ਚੱਲੀਏ ਬੇਟਾ।
ਲੈਕਸੀ, ਟਾਟਾ ਪੁੱਤ, ਜਾਣੇ ਇਸ ਤਾਂ।
ਲੈਕਸੀ ਬਾਏ, ਆ ਚੱਲੀਏ, ਆ ਚੱਲੀਏ ਲੈਕਸੀ।
ਇਹਦੇ ਤੋਂ ਡਰੀ ਜਾਂਦੀ ਹੈ ਯਾਰ ਅੱਜ।
ਅਜੇ ਮੈਂ ਤਾਂ ਮੈਨੂੰ ਲੱਗਦਾ ਮੇਰੇ ਪੀਲੇ ਸੂਟ ਨੂੰ ਦੇਖ ਕੇ ਡਰੀ ਹੁੰਦੀ ਹੈ। ਆ ਲੈਕਸੀ, ਇਹ ਲੈ ਬਈ, ਕਾਹਤੋਂ ਨੀ ਲੱਗਦੀ ਅੱਜ ਮੇਰੇ?
ਲੈਕਸੀ ਉਹੀ ਹੈ ਸੁਮਣਾ।
ਸੋਹਣਾ ਬੇਟਾ, ਜਿਹੜੀ ਰੋਜ਼ ਰਹਿੰਦੀ ਹੈ ਘਰੇ।
ਆ ਉਹੀ ਆ, ਉਹੀ ਆ।
ਆ ਜਾ।
ਉਹੀ ਆ, ਉਹੀ ਆ। ਤੈਨੂੰ ਲਾ ਭੌਂਕੂ ਐ ਮੈਨੂੰ ਲੱਗਦਾ ਅੱਜ। ਟਾਣਾ ਪੁੱਤ, ਤਾਂ ਬਗਾਨੀ ਆ ਮੜੀ ਜਿਹੀ ਲਾ ਇਹਦੇ ਪੁੱਤ, ਜੰਤਰ ਮਾਰੀ ਜਾਂਦੇ ਤੇਰੇ ਤੇ। ਯੈਲੋ ਸੂਟ ਪਾਈ ਫਿਰਦੀ ਅੱਜ ਇਹ। ਪੁੱਤ ਦੀ ਆ ਹਾਸੀ ਨਹੀਂ ਬੰਦ ਹੁੰਦੀ ਦੀ ਅੱਜ।
ਬਾਏ ਕਰ ਦੇ ਚੰਗਾ, ਬਾਏ ਕਰ ਦੇ, ਬਾਏ ਕਰ ਦੇ ਅੰਬਰ ਨੂੰ।
ਉਹ ਪੂਛ ਵਾਲੀ ਪਿੱਛੋਂ ਮਾਰੀ ਜਾਂਦੀ, ਬਾਹਰ ਤੇ ਕਰੀ ਜਾਂਦੀ ਆ।
ਪਿੱਛੇ ਬਾਏ ਕਰੀ ਜਾਂਦੀ ਐ। ਹੈਲੋ ਕਰ, ਹੈਲੋ ਬੇਟਾ। ਦੇਖ ਕਿਆ ਹੈਲੋ ਕਰਦੀ ਹੈ ਨਾ।
ਤੂੰ ਜਾ ਹੱਥ ਕਰੀ। ਓਹੋ, ਤਾਂ ਹੀ ਤਾਂ ਚੰਬੜੀ ਸੀਗੀ।
ਹੈਲੋ ਕਰ ਬੇਟਾ। ਹੈਲੋ ਕਰੀ ਵੀ, ਹੈਲੋ ਨਹੀਂ ਕਰੀ ਮੈਨੂੰ। ਲੈਕਸੀ, ਹੈਲੋ, ਹੈਲੋ, ਹੈਲੋ ਕਰ, ਹੈਲੋ, ਹੈਲੋ, ਹੈਲੋ। ਪਿੱਛੇ ਬੂੰਸ ਆਇਆ ਚੱਲ ਰਹੀ ਹੈ ਇਸਕੀ।
ਇਹ ਤਾਂ ਆਈ ਆ ਫਿਰ, ਇਹਦੀ ਆਈ ਪੂਛ ਹੁੰਦੀ ਹੈ ਸਾਰੀ ਦੀ।
ਚਲ ਚੰਗਾ, ਬਾਏ, ਜਾਂਦੇ ਅਸੀਂ।
ਹੈਲੋ ਕਰਦੇ, ਹੈਲੋ ਟੂਟੀ। ਹਾਏ।
ਇਹ ਟੂਟੀ ਆ, ਟੂਟੀ ਜੀ। ਕਿਹਦੇ
ਪੱਕਾ ਪੱਕਾ ਨਾਮ ਦੱਸ, ਕਿੱਡਾ ਸੋਹਣਾ, ਖੁਸ਼ਪ੍ਰੀਤ ਕੌਰ ਸੇਖੋਂ ਆ।
ਕਿਹਦੇ ਮਾਈ ਨਾ ਨਾ ਕਹਿੰਦੇ ਮਾਈ ਨੇਮ ਇਹ ਟੂਟੀ।
ਖੁਸ਼ੀ। ਉਹ ਮੈਨੂੰ ਪਿਆਰਾ ਨੀਤੂ ਵੀ ਕਹਿੰਦੇ ਆ।
ਨਾ ਟੂਟੀ ਤਾਂ ਕਹਿੰਦੇ। ਹਾਂ, ਤੇ ਇੱਕ ਨਾ ਉਹ ਕੀ ਕਹਿੰਦੇ ਨੇ ਆ ਇੱਕ ਜਿਹੜਾ ਮੈਂ ਨਾਲ ਕੀ ਕਹਿੰਦਾ ਪਿਆਰ ਨਾਲ ਟੂਟੀ ਵੀ ਕਹਿੰਦੇ ਨੇ।
ਬਾਪੂ ਮੇਰਾ ਰੋਡੋ ਵੀ ਕਹਿੰਦਾ। ਹਾਂ,
ਹੈਂ?
ਕਹਿੰਦੇ ਨੇ, ਕਹਿੰਦੇ
ਕਹਿੰਦੇ ਹਾਂ।
ਪਿਆਰ ਨਾਲ ਕਹਿੰਦੇ ਨੇ ਫਿਰ ਬਈ। ਹਾਂ।
ਪਹਿਲਾਂ ਆ ਗਿਆ ਹੈਂ। ਹਾਂ
ਇਹ ਬੰਦਾ ਅੱਜ ਪਹਿਲੀ ਵਾਰ ਆਇਆ ਹੈ ਸਾਹਮਣੇ, ਪਰ ਇਹ ਸਨੈਪਾਂ ਬੜੀ ਬੜੀ ਪਾਉਂਦੀ। ਹਾਂ ਓਏ, ਹਨਾ
ਹਾਂ, ਚੂੜੇ ਨਾਲ
ਆਇਆ ਕਰ ਕਰ ਪੂਰੀਆਂ।
ਚੂੜਾ ਹੀ ਪਾਇਆ ਹੁੰਦਾ ਇਹਦੇ।
ਹਾਂ,
ਆ ਕੋਟੀ ਨਵੀਂ ਲਿਆਂਦੇ।
ਹੂੰ।
ਅੱਛਾ।
ਕੋਟੀ ਨਵੀਂ ਲਈ ਆ।
ਮੈਨੂੰ ਸਾਰਿਆਂ ਨਾਲ ਪਹਿਲਾਂ ਹੀ ਇਹੀ ਬੋਲਦੇ ਹੁੰਦੇ ਆ ਵੀ ਤੂੰ ਆਹ ਚੀਜ਼ ਨਵੀਂ ਲਿਆਂਦੀ।
ਤੂੰ ਅੱਧੀ ਕਾਹਤੋਂ ਵੀਡੀਓ ਬਣਾਉਣਾ ਜਿੱਦਾਂ ਮੈਂ ਸੋਹਣੀ ਨਹੀਂ ਲੱਗਦੀ ਹੁੰਦੀ।
ਹੈਂ, ਸੋਹਣੀ ਲੱਗਦੀ। ਫਿਲਟਰ ਲਾਤਾ ਤੇਰੇ ਤੇ ਮੂੰਹ ਤੇ ਮੈਂ ਕੱਲੇ ਤੇ।
ਸਮਾਰ ਕੇ ਲਾਈ ਚੰਗਾ ਬਾਅਦ ਚ।
ਹਾਂ, ਪੂਰਾ ਤਕੜਾ ਫਿਲਟਰ ਹੈਗਾ।
ਹਾਂ, ਬਾਅਦ ਚ ਲਾਈ ਸਮਾਰ ਕੇ।
ਹਾਂ,
ਹਾਂ।
ਹਾਸੀ ਨੀ ਬੰਦ ਹੁੰਦੀ ਦੇਖੀ। ਮੂੰਹ ਮੂੰਹ ਬੰਦ ਕਰਕੇ ਦਿਖਾਈ, ਮੂੰਹ ਬੰਦ ਕਰਕੇ ਦਿਖਾ। ਦੇਖੇ ਨਹੀਂ, 2 ਮਿੰਟ ਸੀਰੀਅਸ ਹੋ ਕੇ ਦਿਖਾਈ।
ਮੇਰਾ ਮੂੰਹ ਬੰਦ ਹੋ ਜਾਊਗਾ।
2 ਮਿੰਟ ਸੀਰੀਅਸ ਹੋ ਕੇ ਦਿਖਾ, 2 ਮਿੰਟ।
ਇਹਦਾ ਨਹੀਂ ਹੁੰਦਾ।
ਨਾ ਹੋਊਗੀ ਕਰਕੇ ਸੀਰੀਅਸ ਹੋ, ਖੜ ਜਾ।
ਕਰਕੇ ਖਾ। ਇਹਦਾ ਹੁੰਦਾ ਹੀ ਨਹੀਂ, ਮੂੰਹ ਨਹੀਂ ਬੰਦ ਹੁੰਦਾ ਇਹਦਾ।
ਚੱਲ, ਬੰਦ ਕਰੋ, ਮੂੰਹ ਬੰਦ ਕਰੋ ਯਾਰ।
ਹੁੰਦਾ ਨਹੀਂ।
ਬਸ ਯਾਰ,
Bye guys.
Bye guys, bye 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 bye, Sat Sri ਅਕਾਲ ਜੀ।
Bye.
ਚੱਲ ਜਾ ਚੱਕ ਐਨਕਾਂ ਕਿੱਥੇ ਚੱਕੀ ਨਹੀਂ ਆ?
ਆਣ ਘੰਟਾ ਚੱਕਦੀ ਹੁਣ।
ਉਹ ਨਾ ਕਿਤੇ ਹਵਾ ਚਲਾ ਲਈ ਉੱਥੇ,
ਫਾਦਿਆ ਮੈਂ ਤਾਂ ਉਹੀ ਨਹੀਂ ਲਾਉਂਦੀ।
ਕਿਤੇ ਪੱਡੀਏ ਤੇ ਲਾ ਲੇ ਕਿਤੇ,
ਫਾਦਿਆ ਮੈਂ ਤਾਂ ਉਹੀ ਨਹੀਂ ਲਾ ਕੇ, ਮੈਨੂੰ ਤਾਂ ਉਹੀ ਨਹੀਂ ਚਾਹ ਹੈਗਾ ਐਨਕਾਂ ਉਂਕਾਂ ਦਾ ਬੱਕਰਿਆ
ਐਨਕਾਂ ਲਾ ਕੇ ਬਹਿ ਜੇ। ਹਾਂ ਚੱਕ ਚੱਕ, ਕੁੱਟ ਕੇ ਲਿਆਵਾਂ ਅੱਜ ਮੈਂ ਨਹਿਰ 'ਚ, ਨਹਿਰ ਦੀ ਖਾਲੀ ਅੱਜ ਕੁੱਟ ਕੇ ਲਿਆਉਂਦਾ ਇਹਨੂੰ ਮੈਂ।
ਹੈ। ਆਏ ਕਿਵੇਂ ਕੁੱਟ ਕੇ? ਪੀਤਾ ਖੁੱਲਾ ਪਿਆ ਤੁਹਾਡਾ ਜੀ, ਪੀਤਾ ਖੁੱਲਾ ਪਿਆ।
ਹੈਂ ਬੰਨੋ ਜੀ ਫਿਰ, ਬੰਨੋ ਪੀਤਾ ਬੰਨੋ, ਉਤਰ ਕੇ ਬੰਨੋ।
ਚਲੋ ਲੈ ਮੈਂ
ਆਜੋ ਆਜੋ ਆਜੋ, ਪੀਤਾ ਪੀਤਾ, ਆਜੋ ਆਜੋ, ਬੰਨੋ, ਕੋਈ ਗੱਲ ਨਹੀਂ, ਬਹੁਤ ਸਿਆਣੀ ਹੈ, ਬਹੁਤ ਸਿਆਣੀ। ਆਜੋ ਬੰਨ ਪੀਤਾ ਬੰਨ।
ਲੱਪਰ ਤਰ ਪਿਆ
ਆਏ ਹੁਣ ਹੁਣ ਹੀ ਭੁੱਲਣਾ ਚਾਹੀਦਾ ਹੈਗਾ। ਜੇ ਤੂੰ ਨਵੇਂ ਕੱਪੜੇ ਪਾਏ ਨਾ, ਮਤਲਬ ਐ ਥੋੜੀ ਵੀ ਤੂੰ ਪੀਤਾ ਨਹੀਂ ਬੰਨੇਗੀ ਮੇਰਾ। ਹਾਂ
ਹੈਗੀ ਤਾਂ ਉਹੀ
ਨਿਕਲ
ਆਏ ਨਹੀਂ ਬੰਨਦੇ ਹੁੰਦੇ। ਦੇਖੀ ਓਏ, ਦੇਖੀ ਮੰਮੀ, ਸਕੂਲ ਜਿਵੇਂ ਸਕੂਲ ਨਹੀਂ ਜਾਂਦੇ ਹੁੰਦੇ ਜਵਾਕ ਨਾ ਪਿੱਛੋਂ ਦੀ ਉਹ ਬੰਨਦੇ ਹੁੰਦੇ ਆਏ ਨੀ।
ਜਵਾਕਾਂ ਦੇ ਆਈ ਬੰਦੇ ਹੁੰਦੇ ਨੇ, ਖੁੱਲਾ ਨਹੀਂ ਵਧੀਆ
ਹਾਂ ਹਾਂ, ਜੇ ਤੂੰ ਅੱਜ ਜੈਂਟਲਮੈਨ ਬਣੀ ਫਿਰਦੀ ਨਾ, ਮਤਲਬ ਐ ਥੋੜੀ ਆ ਤੂੰ ਮੇਰਾ ਪੀਤਾ ਭਰਨਾ ਉਹ ਬੰਨਣਾ ਭੁੱਲ ਜਾਏਂਗੀ ਤੂੰ, ਕਮਾਲ ਦੀ ਗੱਲ ਆ ਤੇਰੀ।
ਮੈਂ ਕਿਵੇਂ ਕਰੀ ਜਾਂਦਾ। ਆਈ ਬੰਦੇ ਹੁੰਦੇ ਨੇ, ਇਹ ਪਤਾ ਨਹੀਂ ਪਤਾ ਨਹੀਂ
ਚੱਲ ਬਈ, ਆਪਣਾ ਤਾਂ ਹਾਈ ਸੀਟੀ ਸੌ ਹੀ ਕੰਮ ਆਊਗਾ।
ਫਿਰ ਤੋਂ ਨਹੀਂ ਲਾਹੂ ਲਾਹੂ।
ਨਾ ਬਟੂਆ ਚੱਕਿਆ ਮੇਰਾ,
ਭੁੱਲ ਗਈ ਜੀ, ਗਲਤੀ ਹੋ ਗਈ ਮੇਰੇ ਤੋਂ ਬਹੁਤ ਵੱਡੀ। ਭੁੱਲ ਗਈ ਬਟੂਆ ਚੱਕਣਾ ਤੁਹਾਡਾ, ਮੈਂ ਆਪਦਾ ਪਰਸ ਯਾਦ ਰਹਿ ਗਿਆ ਮੇਰੇ, ਭੁੱਲ ਗਈ ਸੀ।
ਪਰਸ ਯਾਦ ਰਹਿ ਗਿਆ ਤੇਰੇ। ਹੋਰ ਆਪਾਂ ਨਹੀਂ ਤਾਂ ਮੈਨੂੰ ਕੋਈ ਮੇਰੇ ਸੀਟੀ ਸੌ ਦੇ ਬਿਠਾਉਂਦਾ ਤੈਨੂੰ।
ਕਿਉਂ ਮੈਂ ਕਿਰਾਇਆ ਦੇ ਦੂੰਗੀ ਯਾਰ, ਐ ਨਾ ਕਰਿਆ ਕਰੋ, ਮੈਂ ਕਿਰਾਇਆ ਦੇ ਦੂੰਗੀ 100 ਰੁਪਇਆ, 100 ਰੁਪਏ ਕਿਰਾਇਆ ਦੇ ਦੂੰਗੀ।
ਮੈਂ ਤਾਂ ਬੱਸ ਤੇ ਚੜਾਉਂਗਾ। ਨਾ ਨਾ, ਮੈਂ ਤਾਂ ਬੱਸ ਤੇ ਚੜਾਉਂਗਾ, ਬੱਸ ਤੇ, ਬੱਸ ਤੇ ਚੜਾਉਂਗਾ, ਬੱਸ ਤੇ।
ਬੱਸ ਤੇ ਤਾਂ ਆਧਾਰ ਕਾਰਡ, ਬੱਸ ਤੇ ਤਾਂ ਮੈਂ ਉਦੋਂ ਹੀ ਫਰੀ ਜਾਊਂ, ਕਿੱਥੇ ਤੁਹਾਨੂੰ ਮੈਂ 100 ਰੁਪਏ ਦਊਂਗੀ ਕਿਰਾਏ ਦਾ।
ਹਾਂ, ਉੱਥੇ ਗੁਰਨੇ ਚੜਾ ਲੂੰਗਾ ਤੈਨੂੰ ਮੈਂ, ਇਹ ਚੜਾ ਦੂੰਗਾ।
ਠੀਕ ਹੈ ਜੀ, ਇੱਥੋਂ ਮੈਨੂੰ ਬੱਸ ਤੇ ਚੜਾ ਦਿਓ।
ਹਾਂ, ਪੈਸੇ ਕਿੰਨੇ ਕੁ ਪਾ ਦੇ ਚ?
100 ਰੁਪਇਆ।
ਚੱਲ ਬਹੁਤ ਆ।
ਸਾਡਾ ਵੀ ਤੈਨੂੰ।
ਹਾਂ, ਦੀਪ ਦੇ ਸੁਮਨ ਦੇ ਪਰਸ 'ਚ ਹੈਗੇ ਨੇ, ਪਰਸ ਭਰਿਆ ਹੋਇਆ ਸੁਮਨ ਦਾ।
ਹੋਰ ਜਿਵੇਂ ਦੇਖਿਆ ਆਪ ਰੋਜ਼ ਪਾਉਂਦਾ ਹੁੰਦਾ ਹੈਗਾ।
ਹਾਂ ਦੇਖ ਜਾਂਦਾ ਨਾ ਸੀਟੀ ਸੌ ਆਪਣਾ ਵਾਟਾਂ ਵੜਦਾ।
ਹੋਰ ਜੀ, ਇਹ ਗੱਡੀ ਨਾਲੋਂ ਘੱਟ ਹੈ।
ਇਹ ਇਹਦੀ ਗੱਡੀ ਕੀ ਰੀਸ ਕਰ ਲੂਗੀ ਹੈ
ਹਾਂ, ਇਹ ਗੱਡੀ ਨਾਲੋਂ ਘੱਟ ਹੈ।
ਇਹ, ਪਰ ਹਜੇ ਤਾਂ ਇਹ 40 ਤੇ ਹੀ ਜਾਂਦਾ ਨਾ ਇਹ, ਤਾਂ ਕਰਕੇ ਹੌਲੀ ਜਾਂਦਾਗਾ। ਨਹੀਂ ਇਹ ਜੇ 80 ਉਸੀ ਤੇ ਕਰਦੀ ਹੈ, ਦੂਮ ਬਣਾਇਆ ਜਾਂਦਾ ਦੂਮ ਇਹ। ਹੈਲੋ ਤਾਂ ਕਰਦੇ, ਹੈਲੋ।
ਕਰ ਹੈਲੋ। ਹਾਂ ਵੀ ਮਾਮੂ ਨੂੰ ਹੈਲੋ ਕਰੋ ਪੁੱਤ।
ਗਰਮ ਗਰਮ ਪਿਆ ਓਏ।
ਨਹਾ ਕੇ ਆਈ ਆ ਹੁਣ।
ਨਹਾ ਕੇ ਆਈ ਆ ਪੁੱਤ, ਹੁਣ ਗਾਹ ਲਈ ਬੈਠੀ ਸੀ, ਤਾਂ ਹੀ ਤਾਂ ਕਹਿਣੀ ਆ।
ਹਾਂ,
ਸਤਿ ਸ਼੍ਰੀ ਅਕਾਲ ਕਰ ਦੋ ਨਾਲੇ।
ਸਤਿ ਸ਼੍ਰੀ ਅਕਾਲ ਕਰੋ ਪੁੱਤ।
ਸਤਿ ਸ਼੍ਰੀ ਅਕਾਲ ਕਰ ਦੋ,
ਨਾ ਬਾਬੂ ਜੀ, ਬਾਬੂ ਜੀ ਕਰੋ, ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ ਤਾਂ ਕਰ ਦੋ।
ਕਰੋ।
ਸੰਗੀ ਜਾਂਦੀ ਹੈ।
ਸੰਗਦੀ ਆ ਇਹ ਤਾਂ, ਹੌਲੀ ਹੌਲੀ ਖੁੱਲ ਜੂਗੀ।
ਕੁਰਸੀ ਤੇ ਬੈਠੋ ਪੁੱਤ।
ਉਹ ਸਕੂਟਰੀ ਮੰਗਦੇ ਹੋਣੇ।
ਆਹ ਲੋਟ ਆ ਕੰਮ ਯਾਰ ਇਹਦਾ ਯਾਰ, ਹਨਾ। ਸਾਈਕਲ ਕਿੱਥੇ ਖੜੀ ਆ ਸਾਈਕਲ ਹੀ?
ਸਾਈਕਲ ਖਾ ਦੇ ਮਾਮੂ ਨੂੰ। ਹੋਰ ਮਾਤਾ ਠੀਕ ਹੈ? ਹਾਂ ਤਾਂ ਠੀਕ ਹੈ, ਆਵਾਜ਼ ਉਹਦੀ।
ਠੀਕ ਹੈ।
ਅੱਜ ਤਾਂ ਠੀਕ ਆ, ਅੱਜ ਤਾਂ ਖੁਸ਼ ਆ ਗਈ।
ਠੀਕ ਆ।
ਹਾਂ,
ਇਹ ਨਾ ਇਹ ਵੀ ਦੇਖਦੀ ਆ ਉੱਧਰ ਬਾਹਰ, ਕਹਿੰਦੀ ਮੈਂ ਵੀ ਦੇਖਣਾ।
ਬਾਹਰੋਂ ਆਈ ਸੀ
ਕੌਣ ਆ ਓਏ?
ਇਹ ਸਾਡੇ ਚਾਚੇ ਦੀ ਦੋਹਤੀ ਹੈ।
2 ਮਹੀਨੇ ਛੁੱਟੀ ਸੀ।
ਕੌਣ ਆ ਓਏ? ਹੈ?
ਉਹ ਹੁਣੀ ਗਈ ਆ ਤੁਹਾਡੇ ਮੂਹਰੇ ਮੂਹਰੇ।
ਮੈਂ ਕਹਿੰਦੀ ਬਹਿ ਜਾ ਨੀ, ਕਹਿੰਦੀ ਬਸ ਜਾਣੀ ਆ ਮੈਂ। ਹਾਂ, ਨਿੱਕੀ ਜਿਹੀ ਹੈ ਭਾਈ।
ਹਾਂ, ਜਵਾਖੜੀ ਜੀ ਆ। ਹਾਂ, ਉਹੀ ਆ, ਇਹ ਤਾਂ ਬੱਚੀ ਆ ਹਜੇ ਤਾਂ।
ਹੋਰ ਜਵਾਕੜੀ ਹੋਈ ਆ ਪੁੱਤ ਵੇ। ਨਹੀਂ ਗੱਲਾਂ ਕਰ।
ਕਹਿੰਦੀ ਵੀ ਉਹ ਐਵੇਂ ਕਰਕੇ ਪਤਾ ਨਹੀਂ ਕੋਈ ਰਿਸ਼ਤੇਦਾਰੀ ਆ, ਉਹਨਾਂ ਨੇ ਕਹਿੰਦੀ ਸਟੇਟਸ ਲਾ ਰੱਖਿਆ ਸੀਗਾ। ਮੈਂ ਕਿਹਾ ਹਾਂ ਵੀ ਉਹ ਮੇਰੀ ਭਾਈ ਤੇ ਭਰਜਾਈ ਲੱਗਦੇ ਹੈਗੇ। ਵੀ ਅੱਛਾ ਉਹ ਤੁਹਾਡੇ ਆ।
ਨਾ ਤਾਂ ਚਾਚੇ ਦਾ ਮੁੰਡਾ ਲੱਗਦਾ ਨੇ।
ਉਹ ਤਾਂ ਮਜ਼ਾਕ ਚ ਕਿਹਾ ਸੀ ਚਾਚਾ।
ਕਿਹਨੂੰ ਕਿਹਾ ਤਾ ਚਾਚੇ ਦਾ ਮੁੰਡਾ? ਇੱਧਰ ਕਿਹਾ ਸੀ।
ਨਾ ਇਹਨੂੰ ਨਹੀਂ ਸੀ ਕਿਹਾ, ਉਹ ਜਿਹਨੂੰ ਪਤਾ ਸੀ।
ਹਾਂ, ਇਹਨੂੰ
ਮੈਂ ਕਿਹਾ ਵੀ ਤੇ ਕਹਿੰਦੇ ਤੇਰਾ ਭਾਈ ਹੈ, ਮੈਂ ਕਿਹਾ ਹਾਂ ਚਾਚੇ ਦਾ ਮੁੰਡਾ। ਉਹਨੂੰ ਪਤਾ ਤਾਂ ਹੈਗਾ ਸੀਗਾ ਵੀ ਸਕਾ ਭਾਈ ਹੈ ਇਹਦਾ, ਫੋਟੋ ਫੋਟੋ ਤਾਂ ਦੇਖੀ ਹੋਣੀ।
ਵੀ ਸਕਾ ਹੀ ਹੈ।
ਤੇ ਉਹ ਮੈਂ ਕਿਹਾ ਵੀ ਹਾਂ, ਕਹਿੰਦਾ ਇਹਦਾ ਸਕਾ ਭਾਈ ਹੈ। ਮੈਂ ਕਿਹਾ ਹਾਂ ਸਕਾ ਹੀ ਹੈ ਮੇਰਾ ਭਾਈ। ਵਿਆਹ ਵੂਹ ਚ ਕੋਈ ਸਟੇਟਸ ਲਾਇਆ ਸੀ, ਸਹੇਲੀ ਸੀ ਉਹਨਾਂ ਦੀ, ਉਹ ਪੁੱਛਦੀ ਸੀ।
ਅੱਛਾ ਅੱਛਾ ਅੱਛਾ, ਵੀ ਕਰਨਾ ਹੀ
ਇੱਕ ਹੋਰ ਖਿੱਚਣੀ ਹੈ?
ਇੱਕ ਹੋਰ, ਇੱਕ ਹੋਰ।
ਹੈ, ਇੱਕ ਹੋਰ ਫੋਟੋ ਖਿੱਚਣੀ ਹੈ?
ਇਹ ਤਾਂ ਬਸ ਹੁਣ ਇੰਨੇ ਪੋਜ ਮਾਰ।
ਪੋਜ ਮਾਰ ਚੱਲ ਪੁੱਤ, ਪੋਜ ਮਾਰੀ ਚੱਲ।
ਓ ਹਾਏ ਮੇਰਾ।
ਹਾਂ ਹਾਂ, ਤੇ ਚਾਹ ਵੀ ਪੀਓ ਨਾਲ ਨਾਲ। ਨਾ
ਆਏ ਨਹੀਂ, ਇੱਕ ਆਏ ਆਏ ਕਰਕੇ।
ਹੁਣ ਚਾਹ ਨਹੀਂ ਆਉਂਦੀ।
ਆਏ ਕਰਦੇ
ਮਿਹਰ ਦੇਖੀ ਐਂ ਕਰਕੇ।
ਜੇ ਮਾਸੀ ਕਰਦੇ ਹੋਣ ਕਰੀ ਜਾਂਦੀ ਹੈ।
ਹੁਣ ਆਏ ਕਰਦੇ, ਦੇਖੀ ਮਿਹਰ, ਦੇਖੀ
ਉਧਰ ਦੇਖੋ।
ਆਏ ਕਰ।
ਐਂ ਕਰ, ਆ ਫੜ ਚਾਹ, ਚਾਹ ਫੜ ਲੈ, ਚਾਹ ਫੜ ਆਪਾਂ ਚਾਹ।
ਉੱਪਰ ਵੀ ਵੇਖ।
ਇੱਕ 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 ਗਲਾਸ ਫੜ ਹੱਥ 'ਚ, ਹੱਥ 'ਚ ਚਾਹ ਵਾਲਾ ਗਲਾਸ ਫੜ ਲੈ, ਫਿਰ ਬੋਝ ਮਾਰੀ।
ਐ ਐ ਐ ਐ ਐ ਐ।
ਬਸ ਹੁਣ ਚਾਹ ਨਹੀਂ, ਹੁਣ ਤਾਂ ਅਗਲੀ ਪੋਜ ਮਾਰਨ ਚ ਬਿਜੀ ਹੋਈ ਪਈ ਹੈ।
ਚਲ ਆ ਖਾ ਜਾ, ਭੁਜੀਆ ਖਾਊਗਾ ਨਾਲੇ, ਭੁਜੀਆ ਥੋੜਾ ਜਿਹਾ ਲੈ। ਚਾਹ ਵੀ ਪੀਊਗਾ, ਚਾਹ।
ਚਾਹ ਹੀ ਪੀ ਲੈ।
ਚਾਹ ਪੀਣਾ, ਚਾਹ ਪੀਂਦਾ ਨਹੀਂ? ਚਾਹ ਬਾਲ ਲੋਡ ਕਰ ਲੋ।
ਬਾਲ ਲੋਟ ਕਰੋ। ਦੋਨੇ ਤਰ੍ਹਾਂ ਸਮਾਰ ਕੇ ਐ ਕਰਕੇ ਹਾਏ।
ਹਾਂ, ਉਹਨਾਂ ਨੂੰ ਬਾਏ ਕਰ ਦੋ, ਬਾਏ।
ਬਾਏ ਕਰੋ।
ਬਾਏ ਕਰ ਦੋ।
ਬਾਬੂ ਜੀ ਕਰੋ, ਬਾਏ ਕਰੋ, ਬਾਏ ਕਰੋ,
ਤੇ ਚਾਹ ਪੀ ਲਓ, ਚਾਹ ਪੀ ਲਓ।
ਓਕੇ ਓਕੇ ਕਰਦੇ ਹੁਣ ਮੰਮਾ ਨੂੰ ਓਕੇ।
ਓਕੇ ਕਰੋ, ਓਕੇ,
ਬੋਲ ਵੀ।
Thank you ਕਰ ਦੋ ਨਾਲੇ।
ਜਾਂ thank you.
Thank you
ਬੋਲ ਕੇ ਕਰੋ।
ਬੋਲ ਪੁੱਤ।
ਬੋਲ ਕੇ ਕਿ thank you.
ਬੋਲਦੀ ਨਹੀਂ।
ਤਾਂ ਮਿੱਟੀ ਕਰ ਦੋ, ਮਿੱਟੀ ਕਰ ਦੋ, ਮਿੱਟੀ ਤਾਂ ਕਰ ਦੋ, ਮਿੱਟੀ ਤਾਂ ਕਰ ਦੋ।
ਲੈ ਪੋਜ ਕਰੀਏ, ਆਏ ਪੋਜ
ਆਏ
ਕਿਵੇਂ ਆਏ?
ਕਰੀਏ।
ਆਏ ਬਹਿ ਜਾ ਕਹਿੰਦੀ ਨਾ।
ਮਿੱਠੀ ਕਰ, ਚੱਲ ਮਿੱਠੀ ਦਾ ਕਰ ਦੁਬਾਰੇ ਕਰੋ।
ਆਏ ਬੈਠ ਹੁਣ।
ਉਹ ਮਾਮੀ ਨੂੰ ਕਹਿ ਦੇ, ਮਾਮੀ ਨੂੰ ਕਹਿ ਕਰ।
ਤੁਸੀਂ ਵੀ ਬੈਠੋ।
ਇੰਜਣ ਥੱਲੇ ਵੜ ਗਈ।
ਉਹ ਤਾਂ ਧਰ, ਉਹਦੇ ਤੇ ਧਰ।
ਨਾ।
ਹਾਂ, ਇਹ ਤਾਂ ਧਰ ਕਦੂੜੀ।
ਗਾਹਾਂ ਹੋ ਜਾ ਇਧਰ, ਮਾਮੀ ਕਣੀ ਹੋ ਜਾ ਤੂੰ।
ਮਾਮੂ ਕਰੰਟ ਮਾਰ ਦੇ ਤੈਨੂੰ।
ਮਾਮੀ ਕਣੀ ਤੋਂ ਦੂਰ ਹੋਈ ਬੈਠੀ ਹੈ।
ਇੱਧਰ ਦੇਖ, ਮੇਰੇ ਕਿੰਨੇ ਦੇਖ ਮੇਰਾ ਉੱਥੇ ਦੇਖੀ, ਆ ਦੇਖ ਮੇਰੇ।
ਮਾਮੂ ਕਣੀ ਚੱਕ। ਉੱਪਰ ਵੇਖ ਮਾਮੂ ਕਣੀ। ਥੋੜਾ ਟਿੰਗਦੀ ਨਹੀਂ ਪੂਰੀ ਛੋਟੀ।
ਕਰੇ ਕਰੇ, ਇੱਥੇ ਹੁਣ ਰੱਖ ਹਾਂ।
ਚੱਲ ਓਕੇ ਕਰੋ, ਓਕੇ ਕਹਦੇ।
ਓਕੇ।
Thank you ਕਰੋ, thank
ਕਰ ਦੋ ਫਿਰ, ਮਿੱਠੀ ਤਾਂ ਕਰ ਦੋ ਇੱਕ, ਮਿੱਠੀ ਤਾਂ ਕਰ ਦੋ। ਹਾਂ, ਲੈ ਮੈਂ ਚਾਹ ਪੀ ਹੁਣ, ਬਸ ਬਹੁਤ ਹੋ ਗਿਆ। Help me.
ਕਹਿੰਦੇ ਮੈਂ ਤਾਂ ਬਾਹਲੀ ਸਿਆਣੀ ਆ। Happy happy.
ਉਹ ਕੌਣ ਆ? ਉਹ ਕੌਣ ਆ?
ਕਹ ਮਾਮਾ।
ਉਹ ਕੌਣ ਬੈਠੀ ਆ?
ਫੋਨ 'ਚ ਹੀ ਦੇਖਦੀ ਹੈ।
ਹੈ, ਕੌਣ ਬੈਠੀ ਆ?
ਸਾਰਿਆਂ ਨੂੰ ਯਾਦ ਕਰਕੇ ਬੋਲੋ, ਮਾਮਾ, ਮਾਮੀ, ਨਾਨਾ, ਨਾਨੀ, ਏਕੂ।
ਜੀਜੀ।
ਦੇਖ।
ਇੱਕ ਇੱਕ ਹੁੰਦੀ ਜਮਾ।
ਇੱਕ ਇੱਕ ਨੂੰ ਨੀ ਭੁੱਲਦੀ।
ਓਏ ਤੂੰ ਕਿੱਥੇ ਇੱਕ ਮਾ?
ਇੱਕ ਮੁੰਡਿਆ, ਮਾਮੇ ਨੂੰ ਪੁੱਛੋ।
ਹਾਂ, ਕਿੱਥੇ ਆ? ਕਿੱਥੇ ਆ? ਕਿੱਥੇ?
ਏਕੂ ਨੂੰ ਲਿਆ।
ਹਾਂ, ਕਿੱਥੇ ਆ? ਕਿੱਥੇ ਆ?
ਫੋਨ ਚੱਲਦੇ ਮੂੰਹ ਨੂੰ ਦੇਖੀ ਜਾਂਦੀ ਹੈ।
ਕਿੱਥੇ, ਕਿੱਥੇ ਮਤ ਕਿੱਥੇ ਇੱਕ?
ਏਕੂ ਆਊਗਾ।
ਫੋਨ ਕਰੀਏ?
ਮਾਮਾ ਫੋਨ ਕਰ ਦੇ, ਏਕੂ ਆ ਜਾਊਗਾ।
ਫੋਨ ਨੂੰ ਕਰੀਏ? ਫੋਨ ਕਰੋ ਕਹਿੰਦੀ।
ਏਕੂ ਆਊਗਾ, ਵੀਰਾ। ਵੀਰਾ ਤੂੰ ਖੇਡੋਗੇ ਫਿਰ?
ਕੀ ਦੇਖਣਾ ਉਹ ਚ ਐਲਬਮ ਚ ਕੀ ਵੀਡੀਓ ਬਣ ਗਈ ਹੋਊਗੀ।
ਮੈਨੂੰ ਤਾਂ
ਵੀਡੀਓ ਵੀ ਨਹੀਂ ਬਣੀ ਬਈ ਹਾਲੇ ਸਾਡੀ।
ਓਹੋ।
ਸਾਲ ਹੋਣ ਵਾਲਾ ਮੂਰੇ।
ਫੋਟੋਗ੍ਰਾਫਰ ਵਾਲੇ ਵੀਡੀਓ ਸ਼ਾਇਦ ਦੀ ਰਹਿੰਦੀ ਹੈ।
ਉਹੀ ਤਾਂ ਗੱਲ ਆ।
ਪਹਿਲਾ ਕੰਮ ਜ਼ਰੂਰੀ ਹੈ।
ਲਵਾ ਕੇ ਹਲਕੇ ਕੰਪਿਊਟਰ ਤੇ ਦੇਖ ਲੈਂਦੇ ਆ ਵੀ ਚੱਲ ਨਹੀਂ ਗਾਣੇ ਲਾਏ ਤਾਂ ਅਸੀਂ ਇਹੀ ਦੇਖ ਲੈਂਦੇ ਆ ਵੀ ਹੋਰ ਕੀ ਹੈਗਾ।
ਫਿਰ ਸਾਨੂੰ ਸਾਨੂੰ ਵੀ ਚਿੱਪ ਚ ਕੋਈ ਦੇ ਦੋ।
ਚੁੱਪ ਜੇ ਹੁਣ ਗੀਤ
ਜੇ ਪੈਨ ਡਰਾਈਵ ਹੋਵੇ ਮਾਸੀ, ਅਸੀਂ ਆਪ ਹੀ LED ਚ ਪਾ ਕੇ ਦੇਖ ਲਿਆ ਕਰੀਏ। ਹੁਣ ਕੰਪਿਊਟਰ ਤਾਂ ਐ ਹੁੰਦਾ ਵੀ ਕਿਤੇ ਇਹਦਾ ਡਾਟਾ ਨਾ ਡਿਲੀਟ ਹੋ ਜੇ।
ਜਾਈਆਂ ਨੇ।
ਐਲਬਮ ਬਈ ਇੱਕ ਵਾਰੀ ਦੇਖ ਲਈ, ਫਿਰ ਬੈੱਡਾਂ 'ਚ ਧਰਨੀਆਂ ਨੇ।
ਹਾਂ, ਉਹ ਪਟਣੀ ਨੇ।
ਜਵਾਕਾਂ ਦੀ ਯਾਦਗਿਰੀ ਰਹਿੰਦੀ।
ਫੋਟੋਆਂ ਕਹਿ ਤਾਂ ਵੀ ਫੋਟੋਆਂ ਆਉਂਦੇ ਜਾਂਦੇ ਬੰਦਾ ਦੇਖਦਾ ਵੀ ਹਨਾ, ਕੰਧ ਤੇ ਲੱਗੀ ਹੋਵੇ।
ਉਹ ਵੀ ਲਵਾਤੀਆਂ ਚਾਰ ਮੈਂ।
ਉਹ ਵੀ ਹੋ ਗਈਆਂ ਸਾਡੀਆਂ ਹੋਰ।
ਚਾਰ ਫੋਟੋਆਂ ਲਵਾਤੀਆਂ।
ਇਹਨਾਂ ਅੰਬਰ ਨੂੰ ਮੈਂ ਵੀ ਕਹਤਾ ਵੀ ਮੈਂ ਅੱਧੇ ਪੈਸੇ ਵੀ ਮੈਂ ਆਪਦੇ ਲਈ ਵੀ ਪਾ ਦੂੰ, ਕਿਹੜਾ ਫੋਟੋ ਕਰਾਉਣ ਦੀ।
ਲੱਗਣ ਦੇ ਸਹੀ, ਕੋਈ ਨਾ ਲਵਾ ਦੂਗਾ ਉਹ ਵੀ।
ਜਿੱਥੇ ਚਾਰ ਲੱਗੂ, ਦੋ ਮੈਂ ਪਾ ਦੂੰ, 2000 ਤੁਸੀਂ ਪਾ ਦਿਓ, ਚਾਰ ਫੋਟੋ ਕਰਾ
ਇਹ ਭਾਈ ਐ ਸੋਚਦਾ ਹੋਊਗਾ ਵੀ ਮੈਂ ਵਿਆਹ ਕਰਕੇ ਹਟਿਆ ਫੇਰ ਵੀ।
ਹੋਰ।
ਕਰਾਉਂਦੇ ਹੀ ਨਹੀਂ।
ਖੇਚਲਾ ਵੀ ਉਹਦੇ।
ਪੈਨ ਡਰਾਈਵ ਤਾਂ ਮਾਸੀ ਆਪਦੇ ਹੱਥ ਹੈ, ਉਹ ਤਾਂ ਆਪ ਕਰ ਸਕਦਾ। ਹੁਣ ਵਿਹਲਾ ਸੀ ਨਾਲੇ ਕਿੰਨੇ ਦਿਨ।
ਉਹਦੇ ਵੀ ਖਰਚਾ ਹੈ।
ਖਰਚਾ ਤਾਂ ਹੈਗੀ ਆ ਤੇ ਹੋਰ।
ਉਹ ਤਾਂ ਕਹਿੰਦੇ ਖਰਚਾ।
ਬਿਜਲੀ ਮੱਚੂਗੀ।
ਮੈਨੂੰ ਦੱਸ ਤੂੰ, ਮੈਂ ਤਾਂ ਆਪੇ ਬਣਾ ਲੂੰ।
ਸਿਰ ਚ ਨਹੀਂ ਪਾਉਂਦੀ ਹੈਗੀ, ਐਂ ਝਾਕਦੀ ਆ ਥੱਲੋਂ।
ਝਾਕਦੀ ਆ ਥੱਲੋਂ ਦੀ, ਕਹਿੰਦਾ ਸਿਰ ਚ ਨਹੀਂ ਚੜੂੰਗੀ, ਦੂਜੀ ਉਤਰ ਜੂੰਗੀ, ਚੱਕ ਮੇਰਾ ਭਾਈ।
ਜਦ ਨੀਲੋ ਵੱਲ ਜਾਂਦੇ ਫਾਫੜੇ ਜਾਂਦੇ, ਇਹੀ ਗੱਲ ਹੈ, ਤੁਹਾਡੀ ਪੈਨ ਡਰਾਈਵ ਨਹੀਂ ਬਣੀ ਨਾ ਵੀ ਬਣੀ ਹੈਗੀ, ਹੋਰ ਕੀ ਕਰੀਏ ਹੁਣ?
ਨਹੀਂ, ਮੈਂ ਫੋਟੋ ਤਾਂ ਉਹ ਆਪ ਕਰ ਰੱਖਿਆ ਸੀ ਐਡੀਟਰ ਦੀਆਂ।
ਫੋਟੋਆਂ ਤਾਂ ਐਡਿਟ ਹੋ ਕੇ ਆ ਗਏ, ਕਢਾ ਲੈ ਮਹਾ।
ਅੜ ਜਾਂਦਾ ਸਪੈਲਿੰਗ, ਸਪੈਲਿੰਗ ਅੜ ਜਾਂਦਾ ਕਈ ਵਾਰੀ।
ਮੈਨੂੰ ਉਹ ਨਹੀਂ ਕਹਿਣਾ ਆਉਂਦਾ ਆ, ਜਦੋਂ ਆਪਾਂ ਆਓ ਜਾਈ ਨਹੀਂ ਹੁੰਦੀ ਜ਼ਿਆਦੇ, ਉਹ ਨਹੀਂ ਕਹਿਣਾ ਆਉਂਦਾ ਵੀ ਡਰੈਫਟ।
ਟ੍ਰੈਫਿਕ।
ਇੱਕ ਸਾਈਡ ਤੇ ਹਰੀਆਂ ਮਿਰਚਾਂ, ਸਾਈਡ ਕਰੋ ਹੱਥ, ਇੱਕ ਸਾਈਡ ਤੇ ਮੈਗੀ। ਇਹਦਾ ਕੀ ਟੇਸਟ ਆਊਗਾ ਹੁਣ ਤੁਹਾਨੂੰ?
ਇਹਦਾ ਸਾਡੀ ਕੁੜੀ ਨੇ ਕੋਈ ਬਦਲਾ ਲੈਤਾਗਾ।
ਹੁਣ ਉਹਦੇ ਮੈਨੂੰ ਕਹਿੰਦੇ ਸੀ ਮਿਰਚਾਂ ਅੱਜ।
ਕਾਹਨੂੰ ਯਾਰ, ਇਹਦਾ ਪਰ ਸਾਡੀ ਕੁੜੀ ਵੀ ਬਸ।
ਹੈ।
ਮਿਰਚੀ ਵਾਲੀਆਂ ਪਾਤੀਆਂ।
ਠੀਕ ਸੀ ਜੀ, ਇੰਨਾ ਤਾਂ ਹੈ ਵੀ ਨਹੀਂ ਸੀ ਜਿੰਨੇ ਤੁਸੀਂ ਕਰੀ ਜਾਂਦੇ ਹੋ।
ਬਸ ਮੈਂ ਬੋਲ ਨਹੀਂ ਸਕਦਾ, ਤਿਉਹਾਰਾਂ ਦੇ ਦਿਨ ਨੇ, ਹੋਰ ਕਾਹਨੂੰ ਬੋਲਣਾ ਬਸ।
ਘਿਓ ਪਾ ਦੋ ਭਾਈ।
ਮਾਸੀ ਬੋਲੂਗੀ।
ਆਹ ਪਾ ਦੋ ਭਾਈ, ਇਹਦਾ ਔਖਾ ਹੋ ਗਿਆ ਕੰਮ।
ਘਿਓ ਪਾ ਦੋ ਅੰਮ੍ਰਿਤ ਨੂੰ, ਮਿਰਚ ਜ਼ਿਆਦੇ ਆ ਪੁੱਤ ਓਏ।
ਜੀ ਨਹੀਂ ਕਰਦਾ ਚਮਚਾ ਲਾਉਣ ਨੂੰ।
ਇਹ ਤਾਂ ਕਾਹ ਲਿਆ ਦੇ ਫਿਰ।
ਹੋਰ ਚਮਚਾ ਚਮਚਾ ਲਾਉਣ ਨੂੰ ਜੀ ਨਹੀਂ ਕਰਦਾ।
ਤੱਤਾ ਕਰਕੇ ਘਿਓ ਲਿਆਓ ਭਾਈ।
ਤੁਸੀਂ ਵੀ ਘੱਟ ਖਾਂਦੇ ਮਾਸੀ?
ਨਾਸ ਤਾਂ ਵਧੀਆ ਖਾਂਦੇ ਆ ਪੁੱਤ ਓਏ।
ਫਿਰ ਇਹੀ ਘੱਟ ਖਾਂਦੇ ਨੇ ਗੱਲੇ।
ਆਹ ਦੇਖ।
ਆ ਦੇਖ ਲੈ।
ਉਹੀ ਬੋਲੀ ਜਾਂਦੇ ਨੇ।
ਜੀ ਨਹੀਂ ਕਰਦਾ ਲਾਉਣ ਨੂੰ।
ਮੱਛੀ ਵਾਲੀ ਮਿਰਚ ਪਾ ਦਿੱਤੀ।
ਘਿਓ ਪਾ ਦੇ ਥੋੜਾ ਜਿਹਾ, ਕੁਛ ਨਹੀਂ ਹੁੰਦਾ।
ਹੁਣ ਆਹ ਥੋੜੀ ਮੈਂ ਇਹ ਤਾਂ ਖਾ ਜੂੰਗਾ, ਕੋਈ ਗੱਲ ਨਹੀਂ।
ਇਹ ਹੁਣ ਅੱਧ ਵਿਚਾਲਾ ਜਿਹਾ ਹੋ ਰਿਹਾ ਹੈਗਾ।
ਅੱਧ ਵਿਚਾਲਾ ਹੋ ਰਿਹਾ ਕੰਮ ਹੁਣ।
ਸਵਾਦ ਲੱਗਦੀ ਹੈ, ਮਿਰਚ ਵਾਲੀ ਹੈ।
ਹੋਰ।
ਉਹ ਵੀ ਪਾਤੀ ਬੌੜਿਆ ਵਾਂਗੂ ਮਿਰਚ ਇਹਨਾਂ ਨੇ।
ਉਹੀ ਤਾਂ ਗੱਲ ਆ।
ਬਾਹਲੀ ਮਿਰਚ ਪਾਈ ਹੈ।
ਨਾਲੇ ਪਿੱਛੇ ਪੈ ਗਿਆ ਕੋਈ ਯਾਰ ਮੈਨੂੰ ਲੱਗਦਾ।
ਠੀਕ ਸੀ ਜੀ, ਇੰਨੀ ਤਾਂ ਹੈ ਵੀ ਨਹੀਂ ਸੀ।
ਕੋਈ ਉਹੀ ਵਗ ਜਾਂਦੇ ਸੀ।
ਅਸੀਂ ਨੇ ਵੀ ਤਾਂ ਖਾਧੀ ਆ ਲਵੇ, ਨਾਲੇ ਅਸੀਂ ਇੱਕ ਗਲਾਸ ਪਾਣੀ ਦਾ ਪੀਤਾ, ਨਾਲੇ ਵੱਧ ਨਹੀਂ ਪੀਤਾ।
ਪਿੰਡ ਜਾਂਦੇ ਆ।
ਇਹਨੂੰ ਵੱਧ ਲੱਗਦੀ ਹੈ।
ਹਾਂ, ਅਸੀਂ ਪਿੰਡ ਜਾਂਦੇ ਆਂਗੇ।
ਲੈ ਭਾਈ।
ਦੇਸੀ ਘਿਓ ਪਵਾਈ ਜਾਂਦਾ ਬੰਦਾ ਦੇਖੋ।
ਮੈਂ ਪਹਿਲੀ ਵਾਰ
ਖਾ ਭਾਈ।
ਉਹੀ ਕਈ ਰਿਸ਼ਤੇਦਾਰ ਇਹੋ ਜਿਹੇ ਹੁੰਦੇ ਨੇ ਵੀ ਦੱਸ ਨਹੀਂ ਸਕਦੇ ਹੁੰਦੇ ਹੈਗੇ ਵੀ ਤੁਸੀਂ ਵਗ ਜਾਓ, ਉਹ ਫਿਰ ਮਿਰਚਾਂ ਮੁਰਚਾਂ ਵੱਧ ਪਾ ਦਿੰਦੇ ਨੇ ਵੀ ਆਪੇ ਹਟਾ ਕੇ ਭੱਜਣ।
ਅਸੀਂ ਤਾਂ ਕੋਈ ਨਹੀਂ ਕਹਿੰਦੇ, ਰਹਿਣ ਵਾਲੇ ਬਣੋ ਭਰਾਵਾ। ਅਸੀਂ ਤਾਂ ਕਹਿੰਦੇ ਜੇ ਮਿਰਚ ਨਾ ਪਾਉਂਦੇ ਫਿਰ ਕਹਿੰਦੇ ਮਿਰਚ ਨਹੀਂ ਪਾਈ ਭਾਈ ਕੁੜੀਓ ਤੁਸੀਂ।
ਖਾਸੀ ਮਿਰਚ ਆ ਗਈ, ਤੇਜ਼ ਆ, ਹਰੀ ਮਿਰਚ ਤੇਜ਼ ਆ ਗਈ।
ਇਹ ਕਹਿੰਦੇ
ਫਿਰ ਬਈ ਹਰੀ ਹੋਈ ਪਾਈ ਆ, ਲਾਲ ਤਾਂ।
ਹੁਣ ਮਾਸੀ ਖਾ ਕੇ ਦੱਸੂਗੀ ਵੀ ਵੱਧ ਆ ਕਿ ਘੱਟ ਹੈ।
ਹੁਣ ਮੈਂ ਖਾ ਕੇ ਦੱਸੂਗੀ।
ਧਰ ਲੈ ਨਾਲ।
ਚਾਰੇ ਧਰ ਲਗਾ
ਲਿਆ ਦੇ ਫਿਰ ਤੂੰ।
ਕੋਈ ਸੂ ਸੂ ਲਾ ਰੱਖਿਆ ਸੀ ਦੇਖ ਕੇ ਤਾਂ। ਅਮਨ ਕਹਿੰਦੀ ਇੰਨੀ ਨਹੀਂ ਹੈਗੀ।
ਦੱਸੋ ਮਾਸੀ, ਵੱਧ ਆ ਕਿ ਘੱਟ ਆ?
ਇੱਕ ਚਮਚੇ ਨਾਲ ਤਾਂ ਪੁੱਤ ਪਤਾ ਨਹੀਂ ਲੱਗਦਾ।
ਇਹ ਪਤਾ ਨਹੀਂ ਲੱਗਦਾ, ਖੜਦਾ ਮਾਸੀ ਵੀ ਪੂਛਾਂ ਚੱਕੂ ਖੜ ਸਹੀ ਤੂੰ।
ਨਾ ਪੁੱਤ, ਹੈਗੀ ਤਾਂ ਹੈਗੀ ਆ ਥੋੜੀ।
ਹੈਗੀ ਆ।
ਹੈਗੀ ਆ, ਵੱਧ ਹੈ।
ਮੰਨੋ।
ਸਾਨੂੰ ਤਾਂ ਲੱਗੇ ਸੀ ਨੇ ਇੱਕ ਗਲਾਸ ਪਾਣੀ ਦਾ ਪੀਤਾ ਹੈਗਾ, ਦੋਨਾਂ ਨਣਦ ਭਰਜਾਈ ਨੇ ਇੱਕ ਗਲਾਸ ਪਾਣੀ ਦਾ ਪੀਤਾ ਸੀ।
ਸੁਮਨ ਉਧਰ ਗੇੜਾ ਮਾਰ ਕੇ ਆਈ ਉਧਰਲੇ ਪਾਸੇ।
ਨਾ ਮੈਂ ਕੋਈ ਨਹੀਂ।
ਉਧਰ ਗੇੜਾ ਮਾਰ ਕੇ ਆਈ ਇਹ।
ਇਹਨੇ ਪਏ
ਜਾਣ ਕੇ ਪਵਾ ਕੇ ਆਈ ਆ, ਹਾਂ।
ਵੀ ਵੱਧ ਪਾ ਦਿਓ।
ਹਾਂ, ਇਹਦਾ ਪਰਛਾਵਾਂ ਪੈ ਜੇ ਬਸ, ਉਹਦੀ ਕਾਫੀ ਵੱਧ ਪੈ ਜਾਂਦੀ ਹੈ।
ਉਹ ਐਡਾ ਪਰਛਾਵਾਂ ਮਾੜਾ ਭਾਈ ਇਹਦਾ।
ਹੋਰ।
ਨਾ ਕੁੜੇ ਫਿਰ ਬਰਾ ਕਰ ਲੈ ਹੁਣ ਇਹਨੂੰ। ਆਹੋ, ਮੈਂ ਹੀ ਲਾ ਕੇ ਆਉਂਦੀ।
ਸੋਨੀ ਬਣੂ ਤੇਰੀ ਵੀ।
ਸੌਸ ਨਾਲ ਠੀਕ ਲੱਗਦਾ ਹੈਗਾ।
ਸੌਸ ਨਾਲ ਨੀ ਲੱਗਦੀ।
ਸੌਸ ਮਿੱਠੀ ਸੀ।
ਮਿੱਠੀ ਹੈ।
ਹੂੰ।
ਨਾ ਬਸ ਬਈ।
ਬਈ ਪੁੱਛਾਂ ਜਗਾ ਤੀ ਅੰਬਰ ਦੀ ਤੇ ਮਿਰਚਾਂ ਨੇ।
ਰਹੋ ਭਾਈ, ਕੋਈ ਪੁੱਛਾਂ ਨਹੀਂ ਚੱਕੇ ਗਈਆਂ।
ਬਈ ਅੱਜ ਹੀ ਮਿਰਚ ਪਈ ਆ, ਅੱਗੇ ਹੁਣੇ ਅੱਗੇ ਕਿੰਨੀ ਕੁ ਮਿਰਚ ਪਈ ਆ?
ਹਾਂ ਲੈ।
ਮੈਂ ਤਾਂ ਬਈ ਦੂਜੀ ਤੀਜੀ ਵਾਰ ਖਾਧੀ ਆ, ਮਿਰਚਾਂ ਨਹੀਂ ਖਾਧੀਆਂ ਨੇ।
ਮੈਂ ਤਾਂ ਪਹਿਲੀ ਇੱਕ ਵਾਰੀ ਗੱਲ ਵੱਧ ਮਿਰਚਾਂ ਪਈਆਂ ਸੀ, ਦੂਰੀ ਵਾਰ ਤਾਂ ਠੀਕ ਸੀਗੀ।
ਚੱਲ ਕੋਈ ਨਾ, ਕੱਲ ਨੂੰ ਆਪਾਂ ਘੱਟ ਮਿਰਚਾਂ ਹੀ ਬਣਾ ਲਾਂਗੇ।
ਹੂੰ।
ਕੱਲੇ ਨੂਣ ਵਾਲੀ ਬਣਾ ਲਿਓ।
ਮਿਰਚ।
ਮੇਰਾ ਓਏ।
ਸ਼ੀਸ਼ੇ ਮੂਹਰੇ ਖੜੀ ਹੋਈ ਸੀ ਨੂੰ ਹੱਸੀ ਜਾਂਦੀ ਸੀਗੀ। ਮੈਂ ਕਿਤੇ ਕਾਰਟੂਨ ਹੱਸੀ।
ਬਸ ਬਾਰੇ ਬਾਰੇ।
ਚੱਲ ਬਾਰੇ ਮੂੰਹ ਦਿਖਾ।
ਚਲੋ ਬਈ, ਚਲੋ ਚਲੋ।
ਹਾਏ ਸੀ ਵੀ ਮੈਂ ਨਾ ਸੁਰਖੀ ਲਾਈ ਜਾਂਦੀ ਆ ਲੈ।
ਸ਼ੀਸ਼ੇ ਮੂਹਰੇ ਖੜੀ ਫੋਟੋ ਨਾਲ।
ਚੰਗਾ ਹੈ, ਮਾਮੂ ਨੂੰ ਦਿਖਾ ਦੇ।
ਇੱਧਰ ਦੇਖੀ ਮੇਰਾ ਮੂੰਹ
ਆ ਤੁਹਾਡੀ ਭੈਣ ਨੂੰ।
ਕਿੰਨਾ ਸ਼ੌਕ ਹੈ ਇਹਨੂੰ।
ਬੜਾ
ਤੂੰ ਕੱਲੇ ਰੱਖੀ ਸੀ ਇਹ?
ਉਹ ਖੋਲ ਲਿਆ, ਉਹਦੇ ਵਿੱਚ ਕੱਢ ਲਈ।
ਤਾਂ ਹੀ ਕਰਕੇ
ਨਹੀਂ ਦੇਖੋ ਕਿੰਨਾ ਸੋਹਣਾ ਲੱਗਦਾ। ਚੰਗਾ ਫਿਰ ਵਿਖਾ ਦੋ ਕਿੰਨਾ ਸੋਹਣਾ ਲੱਗਦਾ।
ਕਰਨ ਮੈਂ ਕਿਹਾ ਹੈ ਜਦੋਂ ਦੇਖੋ ਮੈਂ ਕਿਹਾ
ਉਹ ਸਾਰੇ ਜਣੇ ਐਂ ਕਰੀ ਜਾਣੇ, ਚੱਲ ਇਹਦਾ ਵੀ ਕਾਰਟੂਨ ਵਧੀਆ ਚੱਲੀ ਜਾਂਦੇ ਹੋਣਗੇ।
ਸ਼ੀਸ਼ੇ ਮੂਹਰੇ ਖੜੀ ਪੋਜ ਮਾਰੀ ਜਾਂਦੀ ਹੈ। ਮੈਂ ਹਲੇ ਪੋਜ ਜਿਸ ਮੈਂ ਕੱਲੀ ਸੀ, ਮੈਂ ਕਿਹਾ ਸ਼ੀਸ਼ੇ ਮੂਹਰੇ ਖੜੀ, ਕਹਿੰਦਾ ਪੋਜ ਮਾਰਦੀ ਹੁੰਦੀ, ਦੇਖ ਕਿ ਨਾ ਪੋਜ ਮਾਰੀ ਜਾਂਦੀ ਸੀ।
ਜੱਸੂ ਨਹੀਂ ਆਇਆ।
ਦੇਖ।
ਮੇਰ।
ਦੇਖੀ ਕਿੰਨੀ ਸੋਹਣੀ ਲਾਈ।
ਉਰੇ ਪੁੱਤ ਖਾਈ।
ਉਹ ਉਹਨੂੰ ਡਰਾ ਦੇ, ਉਹ ਫੋਨ ਚ ਡਰਾ। ਲੈ ਤਾਂ ਜਾਊਗੀ।
ਲੈ ਤਾਂ ਜਾਊਗੀ।
ਮੈਂ ਮਰ ਜਾ ਭੂਤ ਨਪੁੱਤੇ ਦਾ। ਉਹ ਮਰ ਜਾ ਪਾਓ ਹਾਏ ਪਾਓ।
ਲਾਈ।
ਮੇਰਾ ਡਰਾ ਦੇ, ਡਰਾ ਦੇ, ਡਰਾ ਦੇ ਇਹਨੂੰ, ਡਰਾ ਦੇ।
ਡਰਾ, ਮੈਂ ਤੇਰੇ ਉਹ ਕਰਦਾ।
ਆਹੋ, ਡਰਾ ਦੇ, ਡਰਾ ਦੇ।
ਲੋਸ਼ਨ ਲਾ ਸਾਰੀ ਆਪੀ ਲੈ ਜੂਗੀ, ਫਿਰ ਪੋਲਾ ਹੀ।
ਮੈਂ ਕਾਰਟੂਨ ਵਧੀਆ ਚੱਲੀ ਜਾਂਦੇ ਨੇ ਓਏ, ਵਧੀਆ ਚੱਲੀ ਸੀ ਕਾਰਟੂਨ। ਇਹ ਤਾਂ ਹੋਰ ਹੀ ਕਾਰਟੂਨ ਚੱਲ
ਮੈਂ ਕਾਰਟੂਨ ਚੱਲੀਆਂ ਨੇ, ਦੇਖੀ ਜਾਂਦੀ ਆ। ਲੈ ਹੱਥ ਤੇ ਕਰੀਮ ਲਾਈਏ, ਕਰੀਮ ਲਾ ਲਾ।
ਕਰੀਮ ਲਾ
ਲਾ ਲੈ ਹੁਣ।
ਕਰੀਮ।
ਮੂੰਹ ਤੇ ਲਾ ਲਾ, ਮੂੰਹ ਤੇ ਲਾ ਲਾ।
ਮੂੰਹ ਤੇ ਲਾ ਲਾ ਪੁੱਤ, ਮੂੰਹ ਤੇ।
ਲਾ ਲਾ।
ਸੁਣ ਕੇ ਬਤਾ।
ਸੋਨੀ ਆ ਲੱਗੇ ਥੱਲੇ ਡਿੱਗੂ, ਥੱਲੇ ਡਿੱਗੂ, ਉਹ ਡਿੱਗ ਪਈ ਥੱਲੇ।
ਚੱਲ ਐਵੇਂ ਲਾ ਲਾ, ਚੱਲ ਆ।
ਲਾ ਲਾ ਹੁਣ ਥੱਲੇ ਲੈ ਗਈ ਨਹੀਂ।
ਲੈ ਆ ਆ ਉਸ ਲੱਗ ਰਹੀ ਹੈ ਸੋਨੀ, ਦੇਖ ਲਓ ਮੈਂ ਇਹਦੇ ਹੱਥ ਤੇ ਥੱਲੇ ਵਾਲੇ।
ਐਵੇਂ ਲਾ ਲਾ, ਲਾ ਲਾ ਐਵੇਂ।
ਲਾ ਲੈ ਹੁਣ, ਲਾ ਲੈ ਸਮਾਰ ਕੇ, ਸਮਾਰ ਕੇ ਲਾ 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 ਲਾ।
ਲਾ ਲਾ ਪੁੱਤ, ਉੱਤਰ ਜੂਗੀ।
ਲੈ ਹੋਰ ਲਾਈਏ।
ਲੈ ਹੋਰ ਲਾਓ।
ਲੈ ਹੋਰ ਲਾਈਏ। ਹੱਥਾਂ ਤੇ ਪਾਵਾਂ।
ਗੰਦੀ ਲਾਦ।
ਸਾਰਾ ਲਾ ਲਾ ਮੂੰਹ ਤੇ।
ਉਂਗਲ ਨਾਲ ਲਾ ਲੈ, ਐਂ ਕਰਕੇ।
ਸੋਹਣਾ ਮੂੰਹ ਹੋ ਜੂ।
ਐਂ ਕਰਕੇ, ਐਂ ਕਰਕੇ ਲਾ ਲੈ ਉਂਗਲ ਨਾਲ, ਐਂ ਐਂ ਕਰਕੇ ਰੱਖੀ ਲਾ ਲੈ।
ਸੋਹਣਾ ਹੋ ਜੂ ਮੂੰਹ।
ਸਾਰੀ ਲਾ ਲੈ।
ਨਹੀਂ, ਬੁੱਲਾਂ ਤੇ ਕਿੰਨੀ ਸੋਹਣੀ ਲਾਈ ਆ।
ਹੋਰ ਬੁੱਲਾਂ ਤੇ ਬਲਾਈ ਸੋਹਣੀ ਲਾਈ, ਗੰਦੀ ਲਾ ਦੇ।
ਸੜੀ ਹੋਈ।
ਬੁੱਲ ਤਾਂ ਦਿਖਦੇ ਨਹੀਂਗੇ।
ਪੁੱਠੀਆਂ ਬਹਿ ਤਾਂ।
ਹੁਣ ਦੇਖੀ ਐਂ ਕਰਦੇ, ਇੱਧਰ ਕਰਕੇ ਨਾ ਕੈਮਰੇ 'ਚ ਕਰਕੇ ਓਕੇ ਕਰਦੇ।
ਓਕੇ
ਕਿ ਮੇਰਾ ਮੇਕਅਪ ਫਿਨਿਸ਼ ਹੋ ਗਿਆ।
ਓਕੇ, ਡਨ। ਉਧਰ ਪਹਿਲਾਂ ਓਕੇ ਕਰੋ, ਓਕੇ।
ਓਕੇ ਕਰ ਦੇ।
ਓਕੇ ਕਰ ਦੇ ਪੁੱਤ।
ਕਰਦੇ।
ਪੱਛੋਂ ਦਾ ਇਹ।
ਹਾਂ।
ਅੱਛਾ, ਤਾਂ ਫਿਰ ਮੇਰੇ ਤਾਂ ਇਹ ਕੱਟ ਵੱਡ ਵਾਲੀ ਕਰਨੀ ਪਊ।
ਉੱਥੋਂ ਚੱਕ ਲਈ ਤੂੰ।
ਚੱਕ ਕੇ
ਚੋਰੀ ਚੱਕ ਕੇ ਲੈ ਗਏ?
ਹੋਰ।
ਨਹੀਂ।
ਚੋਰੀ ਨੂੰ ਚੱਕ ਲਈ, ਤੁਹਾਨੂੰ ਕਿਹੜਾ ਪਤਾ ਲੱਗਣਾ ਤੈਨੇ।
ਸੁੱਕਣਾ ਪਏ ਪਏ ਸੀ।
ਇਹ ਮਰੀ ਜਾਂਦਾ।
ਹਾਂ।
ਤੂੰ ਤਾਂ ਇਹਦੇ ਵਿੱਚ ਲੁਕ ਜਾਏਂਗੀ ਸੀ।
ਆਏ ਨਹੀਂ, ਫੀਡਿੰਗ ਤਾਂ ਕਰ ਸਕਦੇ ਆ ਨਾ ਆਪਾਂ।
ਨਾ ਨਾ, ਲੋੜ ਨਹੀਂ, ਮੰਮੀ ਪਾਲਿਆ ਕਰੂ, ਜ਼ਰੂਰੀ ਹੈ ਫੀਡਿੰਗ?
ਫੀਡਿੰਗ ਕਰ ਲੂੰਗੀ।
ਨਾ ਨਾ।
ਇੰਨੀ ਕੁ ਫਰਾਕ ਤਾਂ।
ਇਹ ਤਾਂ ਲੋਟ ਨਹੀਂ ਆਉਣਾ ਹੈਗਾ ਤੇਰੇ ਤਾਂ।
ਕਿਉਂ, ਤੁਹਾਡੇ ਕੋਈ ਜਾਂਦਾ?
ਮੰਮੀ ਪਾਇਆ ਕਰੂ ਤੂੰ। ਨਾ ਨਾ।
ਫੀਡਿੰਗ ਇੰਨੀ ਕੁ ਹੋ ਗਈ ਜਾਂਦੀ।
ਸੁਮਨ, ਤੂੰ ਕੱਪੜੇ ਨਵੇਂ ਕਾਹਤੋਂ ਨਹੀਂ ਪਾਉਂਦੀ? ਇੰਨੇ ਤੇਰੇ ਕੋਲ ਛੂਟ ਨਹੀਂ।
ਪਾਉਂਦੀ ਨਹੀਂ।
ਪਾ ਤਾਂ ਲਿਆ ਅੱਜ।
ਇਹ ਤਾਂ ਪਾਉਂਦੀ ਨਹੀਂ ਹੈਗੀ।
ਇਹ ਤਾਂ ਧੱਕੇ ਨਾਲ ਤਿੰਨ ਸੂਟ ਕੱਢ ਕੇ ਲਈ ਤੂੰ, ਤਿੰਨੇ ਬੇਕਾਰ। ਇਹ ਤਾਂ ਮੈਂ ਰੌਲਾ ਪਾ ਕੇ ਭੇਜਤੀ ਨਵੇਂ ਪਾ ਕੇ।
ਗੱਲ ਤਾਂ ਉਹੀ ਆ।
ਪਏ ਹੀ ਬੈੱਡਾਂ 'ਚ ਸੀ ਇਹ ਸੂਟ, ਕੱਢਿਆ ਨਹੀਂ ਸੀਗਾ।
ਹਾਂਜੀ।
ਉਹ ਅਲਮਾਰੀ ਕਾਸ ਖਾਤਰ ਰੱਖੀ?
ਅਸੀਂ ਕਰਦੇ ਹਾਂ ਬਲੌਗ the and, ਠੀਕ ਆ। ਜੇ ਸਾਡਾ ਬਲੌਗ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ।
ਘੰਟੀ ਦਾ ਬਟਨ ਵੀ ਦੱਬ।
ਤੇ ਘੰਟੀ ਦਾ ਬਟਨ ਵੀ ਦੱਬ ਦਿਓ ਤੇ ਆਉਂਦੇ ਰਹਿਣਗੇ ਸਾਡੇ ਬਲੌਗ ਨਵੇਂ ਤੋਂ ਨਵੇਂ।
ਨਵੇਂ ਤੋਂ ਨਵੇਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।